ਮੇਰੇ ਨਾਲ ਐਕਚੁਅਲੀ ਦੋ ਕੁ ਮਹੀਨੇ ਪਹਿਲਾਂ ਹੀ ਅਸੀਂ ਇਕੱਠੇ ਹੋਏ ਸੀਗੇ ਸਟੂਡੀਓ 'ਚ। ਮੈਂ ਕੰਵਰ ਬਾਈ ਨਾਲ ਵੀ ਉਹੀ ਗੱਲ ਕਰ ਰਿਹਾ ਸੀਗਾ। ਮੈਂ ਕਿਹਾ ਅਹ, ਮੇਰਾ ਟਾਈਮ ਸੀ ਡਬਿੰਗ ਦਾ, ਪਰ ਉਹ ਪਹਿਲਾਂ ਲੱਗੇ ਹੋਏ ਸੀ ਡਬਿੰਗ ਕਰਨ, ਤੇ ਮੈਨੂੰ ਕਹਿੰਦੇ ਵੀਰੇ ਮੈਂ ਦੋ ਮਿੰਟ ਸਿਰਫ ਹੋਰ ਕਰਨਾ ਤੇ ਡੱਬ। ਮੈਂ ਕਿਹਾ ਕੋਈ ਗੱਲ ਨਹੀਂ। ਫਿਰ ਦੋ ਮਿੰਟ ਕਰਦੇ ਕਰਦੇ ਅਸੀਂ ਦੋ ਢਾਈ ਘੰਟੇ ਇਕੱਠੇ ਗੱਲਾਂ ਬਾਤਾਂ ਕਰਦੇ ਰਹੇ। ਮੈਨੂੰ ਉਹੀ ਰੀਕਾਲ ਹੋ ਰਹੀਆਂ। ਮੈਂ ਹੁਣ ਪਰਸੋਂ ਵੀ ਆਇਆ ਸੀ ਪਤਾ ਲੈਣ, ਤੇ ਮੈਨੂੰ ਮੈਂ ਬੇਟੇ ਨੂੰ ਦੱਸ ਕੇ ਆਇਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਬਾਬਾ ਜੀ ਤੋਂ ਪ੍ਰੇ ਕਰੀ ਕਿ ਮੇਰੇ ਫਰੈਂਡ ਨਾ ਠੀਕ ਨਹੀਂਗੇ, ਉਹ ਠੀਕ ਹੋ ਜਾਣ। ਮੈਂ ਜਦੋਂ ਘਰ ਗਿਆ ਤੇ ਮੈਨੂੰ ਜਾਂਦੇ ਨੂੰ ਉਹਨੇ ਪੁੱਛਿਆ ਕਿ ਪਾਪਾ, ਉਹ ਆਪਕੇ ਫਰੈਂਡ ਠੀਕ ਹੈ, Rajvir ਪਾਜੀ? ਤੇ ਮੈਂ ਕਿਹਾ ਨਹੀਂ, ਅਜੇ ਠੀਕ ਨਹੀਂ ਗੇ, ਬਟ ਤੂੰ ਦੁਆ ਕਰ ਕਿ ਜਲਦੀ ਜਲਦੀ ਠੀਕ ਹੋਣ। ਬੱਚੇ ਵੀ ਦੁਆ ਕਰ ਰਹੇ ਨੇ ਰਾਜਵੀਰ ਵਾਸਤੇ, ਅਸੀਂ ਸਾਰੀ ਇੰਡਸਟਰੀ ਤਾਂ ਕਰ ਹੀ ਰਹੇ ਹਾਂ। Let's hope for the best ਕਿ ਠੀਕ ਹੋਵੇ, ਆਪਣੇ ਘਰ ਜਲਦੀ ਜਲਦੀ ਆਵੇ, ਆਪਣੇ ਬੱਚਿਆਂ ਨਾਲ ਖੇਡੇ, ਕਿਉਂਕਿ ਬੀਇੰਗ ਅ ਫਾਦਰ ਮੈਂ ਵੀ ਇਹ ਸਮਝ ਸਕਦਾ। ਅ, ਦੋ ਬੱਚੇ ਆ ਰਾਜਵੀਰ ਦੇ, ਇੱਕ ਬੇਟੀ ਇੱਕ ਬੇਟਾ, ਉਹ ਉਡੀਕਦੇ ਆ ਉਹਨੂੰ। ਬਸ ਬਾਬਾ ਜੀ ਅੱਗੇ ਇਹੀ ਅਰਦਾਸ ਹੈ ਕਿ ਜਲਦੀ ਜਲਦੀ ਠੀਕ ਹੋ ਕੇ ਵਾਪਸ ਆਵੇ।